ਮੈਂ ਹਾਂ ਤਰਸੇਮ ਚੋਪੜਾ, INDIA NEWS Faridkot ਦੇ ਜ਼ਿਲ੍ਹਾ ਫਰੀਦਕੋਟ ਦੇ ਸ਼ਹਿਰ ਕੋਟਕਪੂਰਾ ਦੇ ਵਿੱਚ ਇਸ ਟਾਈਮ ਅਸੀਂ ਪਹੁੰਚੇ ਹਾਂ। ਬਾਜ਼ਾਰ ਦੇ ਵਿੱਚ ਪਬਲਿਕ ਨਾਲ ਗੱਲ ਕਰਾਂਗੇ, ਕੀ ਲੋੜਾਂ ਹੈ, ਕੀ ਜ਼ਰੂਰਤਾਂ ਹਲਕੇ ਨੂੰ, ਕਿਸ ਤਰ੍ਹਾਂ ਦਾ ਐਮਪੀ ਉਹ ਪਸੰਦ ਕਰਦੇ ਆ ਤੇ ਪਹਿਲਾਂ ਵਾਲੇ ਐਮਪੀ ਦਾ ਕੀ ਕਾਰਜਕਾਲ ਰਿਹਾ ਤੇ ਹੁਣ ਉਹ ਕਿਸ ਤਰ੍ਹਾਂ ਦੀ ਸਰਕਾਰ ਚਾਹੁੰਦੇ ਆ ਤੇ ਕਿਸ ਤਰ੍ਹਾਂ ਦਾ ਐਮਪੀ ਚਾਹੁੰਦੇ ਆ। ਗੱਲ ਕਰਾਂਗੇ ਸ਼ਹਿਰ ਦੇ ਪਬਲਿਕ ਨਾਲ, ਲੋਕਾਂ ਨਾਲ। ਤੇ ਉਹ ਬਾਜ਼ਾਰ ਦੇ ਵਿੱਚ ਜਿਹੜੇ ਵਪਾਰੀ, ਅੱਜ ਐਤਵਾਰ ਹੈ, ਫ੍ਰੀ ਹੈ, ਦੁਕਾਨਾਂ ਵਾਲੇ, ਉਹਨਾਂ ਨੂੰ ਕੀ ਤਕਲੀਫ ਹੈ, ਕੀ ਉਹਨਾਂ ਦੀਆਂ ਮੰਗਾਂ, ਕੀ ਉਹਨਾਂ ਦੀਆਂ ਲੋੜਾਂ, ਉਹ ਗੱਲ ਕਰਾਂਗੇ ਕੀ ਕਹਿੰਦੇ ਆ ਦੁਕਾਨਦਾਰ। ਹਾਂਜੀ।
ਹਾਂਜੀ, I am ਪ੍ਰਦੀਪ ਨਈਅਰ।
ਕੀ ਨਾਂ ਜੀ ਆਪਣਾ? ਹਾਂ ਨਹੀਂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕਿਸ ਤਰ੍ਹਾਂ ਦੀ ਸਰਕਾਰ ਚਾਹੀਦੀ ਹੈ ਔਰ ਕਿਸ ਤਰ੍ਹਾਂ ਦਾ ਤੁਹਾਨੂੰ ਐਮਪੀ ਚਾਹੀਦਾ, ਵੀ ਕਿਸ ਤਰ੍ਹਾਂ ਦੀਆਂ ਤੁਹਾਡੀਆਂ ਲੋੜਾਂ, ਕੀ ਤੁਸੀਂ ਮੰਗ ਕਰਦੇ ਹੋ?
ਵੀਰ ਜੀ, ਸਾਨੂੰ ਲੋੜਾਂ ਹੈਗੀਆਂ ਸਾਰੀਆਂ ਹੀ, ਲੇਕਿਨ ਲੋੜ ਪੂਰੀ ਕਰਨ ਵਾਲਾ ਕੋਈ ਨਹੀਂ ਹੈਗਾ। ਨਾ ਕੋਈ ਕਾਂਗਰਸੀ, ਨਾ ਕੋਈ ਅਕਾਲੀ, ਨਾ ਕੋਈ ਆਮ, ਨਾ ਕੋਈ ਐਰਾ ਵਗੈਰਾ, ਕੋਈ ਨਹੀਂ ਹੈਗਾ। ਸਰਕਾਰ ਜ਼ੀਰੋ ਹੈ ਸਾਡੇ ਪੰਜਾਬ 'ਚ ਤੇ ਉਹ ਸਾਡੇ ਪੰਜਾਬ 'ਚ ਜ਼ੀਰੋ ਰਹਿਣੀ ਹੈ ਔਰ ਸਾਡੇ ਕੋਲ ਬਿਲਕੁਲ ਹੀ ਡਾਊਨ ਫਲਾਕ ਤੇ ਹੈਗਾ। ਮਤਲਬ ਕੀ ਦੱਸੀਏ ਜੀ ਤੁਹਾਨੂੰ, ਮਤਲਬ ਸਾਡੇ ਵਿਊਜ਼ ਖਤਮ ਹੀ ਹੋ ਗਏ ਹੈ। ਇੰਨਾ ਹੀ ਬੋਲ ਬੋਲ ਕੇ ਥੱਕੇ ਹੋਏ ਆ। ਅੱਜ ਤੋਂ 30 35 ਸਾਲ ਤੋਂ ਕੋਈ ਸਰਕਾਰ ਸਾਡੇ ਕੰਮ ਦੀ ਨਹੀਂ ਆ ਰਹੀ, ਕੋਈ ਸਾਡਾ ਡਿਵੈਲਪਮੈਂਟ ਨਹੀਂ ਹੋ ਰਿਹਾ ਏਰੀਏ ਦਾ, ਨਾ ਕੋਈ ਇੰਡਸਟਰੀ ਲੱਗ ਰਹੀ ਹੈ, ਨਾ ਕੋਈ ਲੈਣ, ਨਾ ਕੋਈ ਦੇਣ। ਬੱਚੇ ਜਿਹੜੇ ਹੈਗੇ ਆ ਭੁੱਖੇ ਮਰਦੇ, ਕੀ ਕਰਨਗੇ? ਚੋਰੀਆਂ ਹੀ ਕਰਨਗੇ, ਡਾਕੇ ਮਾਰਨਗੇ, ਨਸ਼ੇ ਲੱਗੇ ਨੇ, ਕੀ ਕਰਨਗੇ? ਉਹ ਨਸ਼ੇ ਜਿਹੜੇ ਲੱਗੇ ਉਹ ਸਾਰਾ ਘਰ ਬਰਬਾਦ ਹੋ ਜਾਂਦੇ ਆ ਲੋਕਾਂ ਦੇ ਔਰ ਸੰਭਾਲਣ ਵਾਲਾ ਕੋਈ ਨਹੀਂ ਹੈਗਾ ਇਹ ਦੇਸ਼ ਵਿੱਚ।
ਕਿਸ ਤਰ੍ਹਾਂ ਦੀਆਂ ਲੋੜਾਂ ਹੈਗੀਆਂ ਤੁਹਾਡੀਆਂ, ਕਿਸ ਤਰ੍ਹਾਂ ਦੀ ਤੁਸੀਂ ਕਿਸ ਤਰ੍ਹਾਂ ਦੀ ਸਰਕਾਰ ਚਾਹੁੰਦੇ ਆ, ਵੀ ਕੀ ਕੰਮ ਹੋਣੇ ਚਾਹੀਦੇ ਆ ਹਲਕੇ?
ਲੋੜਾਂ ਵੀਰ ਜੀ ਇਸ ਤਰ੍ਹਾਂ ਹੈ ਵੀ ਲੋੜਾਂ ਇਸ ਤਰ੍ਹਾਂ ਸਾਰੇ ਬੰਦੇ ਦੀ ਖੁਆਇਸ਼ ਪੂਰੀ ਹੋਵੇ, ਖੁਸ਼ੀ ਹੋਵੇ, ਖੁਸ਼ਹਾਲ ਹੋਵੇ ਸਾਰਾ ਏਰੀਆ, ਸਾਰਾ ਕੰਟਰੀ ਏਰੀਆ, ਕੰਟਰੀ ਆਜ਼ਾਦ ਹੋਵੇ, ਖੁਸ਼ਹਾਲ ਹੋਵੇ। ਲੇਕਿਨ ਕਰੀਏ ਕੀ ਹੁਣ? ਕੋਈ ਖੁਸ਼ਹਾਲ ਕਰਨ ਵਾਲਾ ਕੋਈ ਹੋਵੇ ਤਾਂ ਹੀ ਖੁਸ਼ਹਾਲ ਹੋਊਗਾ। ਖੁਸ਼ਹਾਲ ਤਾਂ ਹੈ ਕੋਈ ਹੈ ਹੀ ਨਹੀਂ। ਅਸੀਂ ਕਰੀਏ ਕੀ, ਦੱਸੀਏ ਕੀ ਤੁਹਾਨੂੰ, ਕੀ ਦੱਸੀਏ ਅਸੀਂ? ਦੱਸਣਾ ਸਾਡੇ ਕੋਲ ਲਫ਼ਜ਼ ਨਹੀਂ ਹੈਗੇ।
ਕਿਸ ਤਰ੍ਹਾਂ ਦੇ ਮੁੱਦੇ ਹੈਗੇ ਆ ਜਿਹੜੇ ਪੰਜਾਬ ਦੇ ਵਿੱਚ ਸਾਨੂੰ ਉਹਨਾਂ ਕੁਰੀਤੀਆਂ ਨੂੰ, ਉਹੋ ਜਿਹੇ ਮੁੱਦਿਆਂ ਨੂੰ ਦੂਰ ਕਰਨਾ ਚਾਹੀਦਾ ਸਰਕਾਰਾਂ ਨੂੰ, ਕਿਸ ਤਰ੍ਹਾਂ ਦੇ ਤੁਸੀਂ?
ਸਰਕਾਰਾਂ ਨੂੰ ਦੂਰ ਕਰਨੇ ਚਾਹੀਦੇ ਕਿ ਪਹਿਲੀ ਗੱਲ ਤਾਂ ਨਸ਼ੇ, ਸਾਡਾ ਬੱਚੇ ਮਰ ਰਹੇ ਆ, ਮੇਰਾ ਬੱਚਾ ਮਰ ਚੁੱਕਿਆ ਹੈ ਔਰ ਕੋਈ ਹੈ ਹੀ ਨਹੀਂ। ਕਿਹਦੇ ਅੱਗੇ ਕੰਪਲੇਂਟ ਕਰਦੇ? ਕੰਪਲੇਂਟ ਕਰਨ ਵਾਲਾ ਕੋਈ ਨਹੀਂ। ਇਕੱਲਾ ਮੁੰਡਾ ਸੀ ਮੇਰਾ, ਉਹ ਵੀ ਗਿਆ ਚਲਾ। ਸਾਡਾ ਕੋਈ ਫਿਊਚਰ ਖਤਮ ਹੋ ਗਿਆ।
ਸਰਕਾਰ ਤੋਂ ਕੀ ਉਮੀਦ ਰੱਖ?
ਹਰ ਪਾਸੋਂ ਅਸੀਂ ਫੇਲ ਹੋ ਚੁੱਕੇ ਹਾਂ ਔਰ ਫੇਲ ਹੈ ਔਰ ਰਵਾਂਗੇ, ਲੇਕਿਨ ਖੁਸ਼ਹਾਲੀ ਸਾਨੂੰ ਕੋਈ ਦਿਸਦੀ ਨਹੀਂ ਹੈਗੀ। ਕਰੀਏ, ਦੱਸੀਏ ਕਿ ਤੁਹਾਨੂੰ ਦੱਸਣਾ ਸਾਡੇ ਲਫ਼ਜ਼ ਨਹੀਂ ਹੈਗੇ।
ਇਸ ਤੋਂ ਬਾਅਦ ਸਾਡੇ ਸ਼ਹਿਰ ਦੇ ਹੋਰ ਵੀ ਇੱਥੇ ਜਿਹੜੇ ਪਤਵੰਤੇ ਸੱਜਣ ਆ, ਮੋਹਤਬਾਰ ਜਿਹੜੇ ਸ਼ਹਿਰ ਦੇ ਵਪਾਰੀ ਸੱਜਣ ਹੈਗੇ ਆ, ਉਹਨਾਂ ਨਾਲ ਗੱਲ ਕਰਾਂਗੇ, ਉਹ ਕੀ ਕਹਿਣਾ ਚਾਹੁੰਦੇ। ਹਾਂਜੀ, ਕੀ ਨਾਮ ਆਪਣਾ?
ਮੇਰਾ ਨਾਮ ਹੈ ਜੀ ਹਰਿੰਦਰ ਸਿੰਘ ਊਰਜਾ।
ਹਾਂਜੀ ਊਰਜਾ ਜੀ, ਕਿਸ ਤਰ੍ਹਾਂ ਦਾ ਤੁਸੀਂ ਐਮਪੀ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਸਰਕਾਰ ਚਾਹੁੰਦੇ ਹੋ ਵੀ ਜਿਹੜੇ ਲੋਕਾਂ ਦੀਆਂ ਮੰਗਾਂ ਨੂੰ, ਲੋਕਾਂ ਦੇ ਜਿਹੜੇ ਮੁੱਦਿਆਂ ਨੂੰ ਆਪਦੇ ਪੂਰਾ ਕਰ ਸਕਣ?
ਦੇਖੋ ਜੀ, ਐਮਪੀ ਦਾ ਮਤਲਬ ਹੁੰਦਾ ਮੈਂਬਰ ਪਾਰਲੀਮੈਂਟ। ਉਹ ਸਾਡੀ ਡਿਸਟ੍ਰਿਕਟ ਦੀ ਸਾਡੀ ਆਵਾਜ਼ ਸੈਂਟਰ ਸਰਕਾਰ ਕੋਲੇ ਉੱਥੇ ਜਾ ਕੇ ਉਠਾ ਸਕੇ।
75 ਸਾਲਾਂ ਦੀ ਜਿਹੜੀ ਆਪਣੀ ਆਜ਼ਾਦੀ ਨੂੰ ਹੋ ਗਏ ਤੇ ਇੱਕ ਮੁੱਢਲੀਆਂ ਜਿਹੜੀਆਂ ਜ਼ਰੂਰਤਾਂ ਨਾ, ਮੁੱਢਲੀਆਂ ਜ਼ਰੂਰਤਾਂ ਵੀ ਸਾਡਾ ਐਮਪੀ ਪੂਰੀਆਂ ਨਹੀਂ ਕਰ ਸਕਿਆ। ਇਹ ਇਸ ਤੋਂ ਵੱਡੀ ਨਲਾਇਕੀ ਸਾਡੇ ਸ਼ਹਿਰ ਵਾਸਤੇ ਕੀ ਹੋ ਸਕਦੀ ਹੈ? ਇੱਕ ਮੁੱਢਲੀ ਸਾਡੇ ਸਾਰੇ ਰੇਲਵੇ ਕਮਿਊਨਿਟੀ ਦੀ ਇਹ ਜ਼ਰੂਰਤ ਸੀ ਵੀ ਕੋਟਕਪੂਰੇ ਤੋਂ ਮੋਗੇ ਤੱਕ ਲਾਈਨ ਵਿਛਾ ਦਿੱਤੀ ਜਾਵੇ ਜਾਂ ਕਿ ਕੋਟਕਪੂਰਾ ਸਿੱਧਾ ਚੰਡੀਗੜ੍ਹ ਦਾ ਮਿਲ ਜਾਏ, ਜਦੋਂ ਕਿ ਬੱਸ ਦੇ ਕਿਰਾਏ ਦੇ ਦੁੱਗਣੇ ਤਿੱਗਣੇ ਕਿਰਾਏ ਦੇ ਵਿੱਚ ਜਾ ਕੇ ਬੰਦਾ ਜਾਂਦਾ ਹੈ। ਇੱਕ ਇਹ ਛੋਟੀ ਜਿਹੀ ਮੁੱਢਲੀ ਜ਼ਰੂਰਤ ਵੀ ਲੋਕਾਂ ਦੀ ਪੂਰੀ ਨਹੀਂ ਕਰ ਸਕਿਆ ਇੱਕ ਐਮਪੀ। ਬਾਕੀ ਰਹੀ ਕੋਟਕਪੂਰੇ ਦੀ, ਫਰੀਦਕੋਟ ਦੀ, ਸਾਡੇ ਡਿਸਟ੍ਰਿਕਟ ਦੀ ਡਿਵੈਲਪਮੈਂਟ ਦੀ, ਬਹੁਤ ਵੱਡੀ ਇੰਡਸਟਰੀ ਸੀ ਕੋਟਕਪੂਰੇ ਦੇ ਵਿੱਚ, ਫਰੀਦਕੋਟ ਦੇ ਵਿੱਚ ਸ਼ੂਗਰ ਮਿਲ ਸੀ, ਧਾਗਾ ਮਿਲ ਸੀ, ਜਿਹੜੀ ਸਰਕਾਰ ਵੱਲੋਂ ਚਲਾਈ ਜਾਂਦੀ ਸੀ। ਅੱਜ ਉਹ ਦੋਵੇਂ ਹੀ ਮਿੱਲਾਂ ਬਿਲਕੁਲ ਫਲਾਪ ਹੋ ਕੇ, ਖਤਮ ਹੋ ਕੇ ਬੰਦ ਹੋ ਚੁੱਕੀਆਂ। ਬੇਰੁਜ਼ਗਾਰੀ ਦਿਨੋਂ ਦਿਨ ਵੱਧਦੀ ਰਹੀ ਹੈ। ਲੁੱਟਾਂ ਖੋਹਾਂ ਦਾ ਕਾਰਨ ਕੀ ਹੈ? ਬੱਚੇ ਫਰੀ, ਜਾਂ ਤਾਂ ਬੱਚੇ ਲੁੱਟ ਖੋਹ ਕਰਦੇ ਆ ਜਾਂ ਨਸ਼ਾ ਕਰਦੇ ਆ, ਜਾਂ ਜਿਹਦੇ ਕੋਲ ਮਾੜਾ ਮੋਟਾ ਚੱਲ ਦੋ ਪੈਸੇ ਹੈਗੇ ਆ ਉਹ ਬੱਚਿਆਂ ਨੂੰ ਆਪਦਿਆਂ ਨੂੰ ਬਾਹਰ ਭੇਜ ਰਿਹਾ। ਉਹ ਜਿਹੜੀ ਸਾਡੀ ਬੱਚੇ ਦੀ ਸਾਡੀ ਜਵਾਨੀ ਤੇ ਸਾਡਾ ਪੈਸਾ ਉਹ ਸਾਰਾ ਬਾਹਰ ਜਾ ਰਿਹਾ ਹੈ। ਇਸ ਤੋਂ ਵੱਡੀ ਬਦਕਿਸਮਤੀ ਸਾਡੇ ਦੇਸ਼ ਵਾਸਤੇ ਕੀ ਹੋ ਸਕਦੀ ਹੈ? ਸਰਕਾਰ ਤਾਂ ਕਹਿੰਦੀ ਹੈ ਬਾਹਰੋਂ ਪੈਸਾ ਆ ਰਿਹਾ ਹੈ, ਇੰਨਾ ਪੈਸਾ ਸਾਨੂੰ ਇੰਨੇ ਡਾਲਰ ਦੇ, ਇੰਨੇ ਮਿਲੀਅਨ ਡਾਲਰ ਆ ਗਏ। ਉਹ ਡਾਲਰ ਇਹ ਤਾਂ ਦੇਖਣ ਵੀ ਪਹਿਲਾਂ ਪਹਿਲਾਂ ਗਏ ਕਿੰਨੇ ਪੈਸੇ ਸੀ ਸਾਡੇ, ਸਾਡੀ ਜਵਾਨੀ, ਸਾਡੀ ਇੰਟੈਲੀਜੈਂਸੀ ਬਾਹਰ ਗਈ ਸੀ। ਉਹ ਪੈਸਾ ਜੇ ਇੱਥੇ ਹੀ ਇੰਡੀਅਨ ਸਾਡੇ ਕੋਲੇ, ਸਾਡੇ ਬੱਚਿਆਂ ਕੋਲੇ ਨੌਕਰੀਆਂ ਹੋਣ, ਸਾਡੀ ਉਹ ਇੰਟੈਲੀਜੈਂਸੀ ਹੋਵੇ, ਸਾਨੂੰ ਬਾਹਰ ਬੱਚਿਆਂ ਨੂੰ ਭੇਜਣ ਦੀ ਕੀ ਜ਼ਰੂਰਤ ਹੈ? ਇਹ ਸਭ ਤੋਂ ਵੱਡੀ ਬਦਕਿਸਮਤੀ ਹੈ ਸਾਡੇ ਸਰਕਾਰਾਂ ਦੀ ਵੀ ਇਹ ਜਿਹੜੇ ਬੱਚੇ ਸਾਡੇ 40-40, 50-50 ਲੱਖ ਰੁਪਏ ਲਾ ਕੇ ਬਾਹਰ ਜਾਂਦੇ ਆ, ਉੱਥੇ ਜਾ ਕੇ ਉਹ ਲੇਬਰ ਕਰੀ ਜਾਂਦੇ ਆ। ਇੱਥੇ ਇੰਨੀ ਇੰਟੈਲੀਜੈਂਸੀ, ਇੰਨੇ ਅੱਛੇ ਘਰਾਂ ਦੇ ਪਰਿਵਾਰ ਦੇ ਬੱਚੇ ਉੱਥੇ ਬਾਹਰ ਜਾ ਕੇ ਨੌਕਰੀਆਂ ਕਰਦੇ ਆ।
ਦੂਜਾ ਜੀ, ਜਿਹੜੇ ਪਹਿਲਾਂ ਵਾਲੇ ਮੈਂਬਰ ਪਾਰਲੀਮੈਂਟ ਰਹੇ ਆ ਸਦੀਕ ਸਾਹਿਬ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂਬਰ ਪਾਰਲੀਮੈਂਟ, ਮੈਂ ਪਹਿਲਾਂ ਹੀ ਇਹ ਬੇਨਤੀ ਕੀਤੀ ਹੈ ਵੀ ਮੈਂਬਰ ਪਾਰਲੀਮੈਂਟ ਹੋਣਾ ਚਾਹੀਦਾ ਜਿਹੜਾ ਉੱਥੇ ਜਾ ਕੇ ਸਾਡੀ ਡਿਸਟ੍ਰਿਕਟ ਦੀ, ਸਾਡੇ ਸ਼ਹਿਰ ਦੀ ਆਵਾਜ਼ ਉਠਾ ਸਕੇ। ਲੇਕਿਨ ਮੈਂ ਤਾਂ ਇਹ ਮਹਿਸੂਸ ਕੀਤਾ ਵੀ ਅਸੀਂ ਜਦੋਂ ਵੀ ਉਹਨਾਂ ਦੀਆਂ ਕੋਈ ਮੂਵੀਆਂ ਦੇਖੀਆਂ, ਨਿਊਜ਼ ਦੇਖੀਆਂ, ਉੱਥੇ ਜਾ ਕੇ ਸੌਣ ਤੋਂ ਬਗੈਰ ਤਾਂ ਉਹਨਾਂ ਨੇ ਕੋਈ ਕੰਮ ਕੀਤਾ ਨਹੀਂ। ਤੇ ਸੌਣ ਵਾਸਤੇ ਆਪਣੇ ਕੋਲੇ ਘਰੇ ਟਾਈਮ ਹੈ, ਲੋਕਾਂ ਵਿੱਚ ਵਿਚਰਨ ਵਾਸਤੇ ਆਪਾਂ ਐਮਪੀ ਬਣਾਇਆ ਹੈ, ਉਹਨਾਂ ਨੂੰ ਸਰਕਾਰ ਇੰਨੀ ਇੰਨੀ ਜ਼ਿਆਦਾ ਤਨਖਾਹ ਦਿੰਦੀ ਹੈ, ਇੰਨੀ ਫੈਸਿਲਿਟੀਆਂ ਦਿੰਦੀਆਂ, ਇੰਨੇ ਭੱਤੇ ਮਿਲਦੇ ਆ ਕਿ ਕੋਈ ਧਿਆਨ ਨਹੀਂ ਉਹਨਾਂ ਨੂੰ ਕੋਟਕਪੂਰੇ ਦੀ, ਫਰੀਦਕੋਟ ਦੀ ਡਿਵੈਲਪਮੈਂਟ ਦਾ। ਸਿਰਫ ਆਪੇ ਇਸ ਵਾਸਤੇ ਐਮਪੀ ਤਾਂ ਨਹੀਂ ਬਣਾਇਆ ਵੀ ਆਪਾਂ ਤਨਖਾਹ ਲੈ ਲਈ ਤੇ ਲੋਕਾਂ ਦੇ ਜਿਹੜੇ ਹੱਕਾਂ ਵਾਸਤੇ ਆਪਾਂ ਇੱਕ ਵੀ ਆਵਾਜ਼ ਨਾ ਉਠਾ ਸਕੀਏ। ਬਹੁਤ ਮਾੜੀ ਗੱਲ ਹੈ। ਮੈਂ ਮੁਹੰਮਦ ਸਦੀਕ ਜੀ ਨੂੰ ਇਸ ਵਾਸਤੇ ਬਿਲਕੁਲ ਜ਼ੀਰੋ ਨੰਬਰ ਦਿੰਦਾ ਕਿ ਸਾਡੇ ਸ਼ਹਿਰ ਵਾਸਤੇ, ਸਾਡੇ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਵੀ ਅਸੀਂ ਇਸ ਤਰ੍ਹਾਂ ਦਾ ਜਿਹੜਾ ਵਿਧਾਇਕ ਅਸੀਂ ਚੁਣ ਕੇ ਉੱਥੇ ਮੈਂਬਰ ਪਾਰਲੀਮੈਂਟ ਭੇਜਿਆ। ਤੇ ਹੁਣ ਉਮੀਦ ਕਰਦਾ, ਦੇਖੋ ਹੁਣ ਵੀ ਦੋ ਗਾਇਕ, ਦੋ ਜਿਹੜੇ ਕਲਾਕਾਰ ਸਾਡੇ ਸ਼ਹਿਰ ਦੇ ਵਿੱਚ ਅੱਜ ਇਹਦੇ ਨੁਮਾਇੰਦੇ ਬਣਨ ਵਾਸਤੇ ਆਏ ਹੈ, ਅਕਾਲੀ ਦਲ ਦਾ ਵੀ ਆ ਗਿਆ ਹੈ ਤੇ ਭਾਜਪਾ ਦਾ ਵੀ, ਭਾਜਪਾ ਦਾ ਹੰਸਰਾਜ ਹੰਸੀ ਆ ਗਿਆ ਹੈ ਤੇ ਉਧਰੋਂ ਮੋਲਕ ਜੀ ਆ ਗਿਆ ਆਪ ਦੇ। ਦੇਖੋ, ਲੋਕਲ ਸਰਕਾਰ ਆਪਦੀ ਹੈ, ਆਪਨੇ ਆਪਣੇ ਆਪ ਹਿਸਾਬ ਨਾਲ ਬੜੀ ਵਧੀਆ ਡਿਵੈਲਪਮੈਂਟ ਕੀਤੀ ਹੈ ਆਪਣੇ ਸ਼ਹਿਰ ਤੇ। ਸਪੀਕਰ ਸਾਹਿਬ ਕੋਟਕਪੂਰੇ ਦੇ ਆਪਣੇ ਸਪੀਕਰ ਹੈ, ਉਹਨਾਂ ਨੇ ਆਪਣੀ ਹਰੇਕ ਬੰਦੇ ਨਾਲ ਸਹਿਚਾਰ ਵੀ ਰੱਖਿਆ। ਜੋ ਉਹਨਾਂ ਨੇ ਦੀਵਾਲੀ ਜਿੰਨਾ ਮਨਾਈ, ਹਰੇਕ ਗਰੀਬ ਬੰਦੇ ਨੂੰ ਉਹਨਾਂ ਨੇ ਬੰਦੇ ਨੂੰ ਗਿਫਟ ਦਿੱਤਾ। Is a best, ਇੱਕ ਮਿਸਾਲ ਹੈ ਸਪੀਕਰ ਸਾਹਿਬ ਦੀ। ਇਹ ਸਭ ਤੋਂ ਵੱਡੀਆਂ ਵਧੀਆ ਗੱਲ ਹੈ। ਲੇਕਿਨ ਦੇਖੋ ਹੁੰਦਾ ਕੀ ਹੈ ਨਾ, ਇਹ ਜਿਹੜੀ ਅੱਜ ਦੀ ਡੇਟ ਦੇ ਵਿੱਚ ਇਹ ਐਮਪੀ ਦੀਆਂ ਵੋਟਾਂ, ਸੈਂਟਰ ਸਰਕਾਰ ਦੀਆਂ ਵੋਟਾਂ, ਸੈਂਟਰ ਸਰਕਾਰ ਵੱਲੋਂ ਬੜੇ ਵੱਡੇ ਭੱਤੇ ਆਉਂਦੇ ਆ, ਬਹੁਤ ਵੱਡੀਆਂ ਫੈਸਿਲਿਟੀਆਂ ਆਉਂਦੀਆਂ, ਲੇਕਿਨ ਇਹ ਆਪਣੇ ਵਿਧਾਇਕ ਤੇ ਡਿਪੈਂਡ ਕਰਦਾ ਵੀ ਕੀ ਉਹ ਆਪਣੇ ਏਰੀਆ ਵਾਸਤੇ ਕੀ ਲੈ ਕੇ ਆਉਂਦਾ ਹੈ।
ਠੀਕ ਹੈ ਜੀ, ਹੋਰ ਸਾਡੇ ਦੋਸਤ ਹੈਗੇ ਆ, ਉਹਨਾਂ ਨਾਲ ਗੱਲ ਕਰਾਂਗੇ, ਉਹ ਕੀ ਕਹਿਣਾ।
ਉਹ ਕਹਿੰਦੇ ਤਾਵਲੇ ਵਾਲੇ।
ਹਾਂਜੀ ਵੀਰ ਜੀ,
ਹਾਂਜੀ, ਊਧਮ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਸ਼ਹਿਰ ਵਾਸਤੇ ਇਸ ਗਵਰਨਮੈਂਟ ਨੇ ਕੱਖ ਨਹੀਂ ਕੀਤਾ, ਨਾ ਹੀ ਕੋਈ ਸਾਨੂੰ ਉਮੀਦ ਲੱਗਦੀ ਹੈ। 2.5 ਸਾਲ ਬੀਤ ਗਏ, 2 ਸਾਲ, ਕੋਈ ਨਾ ਅਸੀਂ ਗਾਂਹ ਤੋਂ ਉਮੀਦ ਰੱਖਦੇ ਹਾਂ, ਨਾ ਪਹਿਲਾਂ ਉਮੀਦ ਹੋਈ ਹੈ। ਅਸੀਂ ਇਹਨਾਂ ਨੂੰ ਇਹ ਤੁਹਾਡੇ ਸੁਨੇਹਾ ਚਾਹੁੰਦੇ ਤੁਹਾਡੇ ਰਾਹੀਂ, ਬਸ ਸਾਡੇ ਸ਼ਹਿਰ ਵੱਲ ਖਿਆਲ ਕਰੋ। ਸਾਡੇ ਸ਼ਹਿਰ ਦਾ ਹਰੀਨੌ ਰੋਡ ਬੁਰਾ ਹਾਲ, ਜੈਤੋ ਰੋਡ ਬੁਰਾ ਹਾਲ, ਕੋਈ ਖਿਆਲ ਨਹੀਂ ਕਿਸੇ ਦਾ, ਪ੍ਰਧਾਨ ਦਾ, ਮੈਂਬਰ ਦਾ। ਲੋਕੀ ਰੋਜ਼ ਡਿੱਗਦੇ ਆ, ਮਰਦੇ ਆ, ਕੋਈ ਇਹਨਾਂ ਨੂੰ ਫਿਕਰ।
ਕਿਸ ਤਰ੍ਹਾਂ ਦੀ ਸਰਕਾਰ ਚਾਹੁੰਦੇ ਆ ਤੁਸੀਂ ਵੀ ਇੱਥੋਂ ਦੇ ਕੀ ਮੁੱਦੇ ਹਨ, ਕਿਸ ਤਰ੍ਹਾਂ ਦੇ ਤੁਸੀਂ ਡਿਵੈਲਪਮੈਂਟ ਚਾਹੁੰਦੇ ਹੋ?
ਡਿਵੈਲਪਮੈਂਟ ਸਾਡੇ ਸ਼ਹਿਰ 'ਚ ਹੋਈ ਕੋਈ ਨਹੀਂ 2 ਸਾਲਾਂ ਦੀ। 1 ਰੁਪਿਆ ਤਾਂ ਲਾਇਆ, ਦੱਸਣ ਵੀ ਕਿਤੇ 1 ਰੁਪਿਆ ਲਾਇਆ।
ਸਾਰੇ ਪੈਸੇ ਆਉਂਦੇ ਆ, ਖਾ ਜਾਂਦੇ।
ਹੱਥ ਖੜਾ ਕਰਕੇ ਇੱਕ ਤਾਂ ਕਹਿ ਦੇਵੇ ਬਈ ਅਸੀਂ ਆਹ ਮਹੱਲੇ 'ਚ 1 ਰੁਪਿਆ ਲਾਇਆ ਨਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਬਈ ਸ਼ਹਿਰ ਕੰਨੀ ਖਿਆਲ ਦਿਓ। ਬੁਰਾ ਹਾਲ ਹੈ ਹਰੀਨੌ ਰੋਡ ਦਾ, ਜੈਤੋ ਰੋਡ ਦਾ, ਐਸਐਸਬੀ ਕਾਲਜ ਰੋਡ ਦਾ।
ਐਸਬੀਐਸ ਕਾਲਜ ਰੋਡ ਤੇ,
ਇੰਨੀਆਂ ਸੜਕਾਂ ਨਿਕੰਮੀਆਂ, ਕੋਈ ਸ਼ਾਮ ਨੂੰ ਘਰੋਂ ਨਹੀਂ ਨਿਕਲ ਸਕਦਾ, ਐਡੇ ਐਡੇ ਖੱਡੇ ਆ।
ਐਡੇ ਐਡੇ ਖੱਡੇ ਆ। ਆਉਣ ਜਾਣ ਵਾਸਤੇ।
ਜੇ ਕੋਈ ਲੇਡੀ ਨਿਕਲੇ ਤਾਂ ਬੁਰਾ ਹਾਲ, ਮੁੜ ਕੇ ਪਤਾ ਨਹੀਂ ਉਹਨੂੰ ਚੱਕ ਕੇ ਲਿਆਉਣਾ ਪਊ ਕਿ ਨਾ ਲਿਆਉਣਾ। ਇਹਨਾਂ ਨਾਲ ਪਾਣੀ ਖੜਦਾ ਕਾਲਜ ਕੋਲ।
ਕੀ ਕੀ ਪ੍ਰੋਬਲਮ ਹੈ ਪੰਜਾਬ ਦੇ ਵਿੱਚ ਜਿਹੜੀਆਂ ਤੁਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਕੀ ਕੀ ਪ੍ਰੋਬਲਮ ਜਿਹੜੀਆਂ ਤੁਸੀਂ ਠੀਕ ਕਰਨੇ ਚਾਹੁੰਦੇ?
ਕੋਈ ਬੋਲ ਨਹੀਂ, ਮੈਂ ਇੱਕੋ ਗੱਲ ਕਹਿਣੀ ਸਰ, ਮੈਂ ਇਸੇ ਕਹਿਣੀ ਹੈ ਸਾਰਿਆਂ ਲਈ ਵੀ, ਲੋਕਾਂ ਲਈ ਵੀ, ਖੇਤਰੀ ਪਾਰਟੀ ਨੂੰ ਬਣਾਓ, ਦੂਜੀ ਪਾਰਟੀ ਨਾ ਬਣਾਓ।
ਹਾਂਜੀ, ਬੋਲੋ।
ਜੇ ਤੁਸੀਂ ਕੁਝ ਲੈਣਾ ਤਾਂ ਰੌਲਾ ਜਿੰਨਾ ਮਰਜ਼ੀ ਪਾ ਲਓ, ਆਪਦੀਆਂ ਗੱਲਾਂ ਕਰ ਲਓ, ਧਰ ਲਓ, ਕੁਝ ਨਹੀਂ ਮਿਲਣਾ। ਅਸੀਂ ਚਾਹੁੰਦੇ ਹਾਂ ਖੇਤਰੀ ਪਾਰਟੀ ਆਵੇ ਤੇ ਖੇਤਰ ਦਾ ਉਹੀ ਸੁਧਾਰ ਕਰੂਗੀ, ਹੋਰ ਕਿਸੇ ਨੇ ਨਹੀਂ ਕਰਨਾ। ਜੋ ਮਰਜ਼ੀ ਹੋਵੇ, ਜੋ ਮਰਜ਼ੀ ਕਰੋ। ਧੰਨਵਾਦ ਪੱਤਰਕਾਰ ਵੀ।
ਖੇਤਰੀ ਪਾਰਟੀ ਸੈਂਟਰ 'ਚ ਸਰਕਾਰ ਬਣਾ ਸਕੇਗੀ?
ਨਹੀਂ, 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 ਸਿਰਫ ਲੋਕਲ ਜਿੱਥੇ ਖੇਤਰ ਹੈ ਉੱਥੇ।
ਤੇ ਇਹ ਮੁੱਦੇ ਤਾਂ ਸੈਂਟਰ ਸਰਕਾਰ ਨੇ ਚੁੱਕਣਾ, ਜਿਹੜੇ ਸੈਂਟਰ ਦੇ ਇਸ ਟਾਈਮ ਸੈਂਟਰ 'ਚ ਸਰਕਾਰ ਬਣਨ ਜਾ ਰਹੀ ਹੈ, ਐਮਪੀ ਸੈਂਟਰ ਲਈ ਬਣਨਾ, ਉਹ ਕੀ?
ਸੈਂਟਰ ਲਈ ਕੁਝ ਨਹੀਂ ਹੋਣਾ ਜੀ, ਨਾ ਸੈਂਟਰ ਨੇ ਸਾਡੀ ਆਵਾਜ਼ ਸੁਣਨੀ ਨਾ ਜਾਣੀ, ਕੁਝ ਨਹੀਂ ਹੋਣਾ ਉੱਥੇ।
ਅਸੀਂ ਕਹਿੰਦੇ ਗਾਂਹ ਸਮਾਂ ਦੇਖੋ ਵੀ ਖੇਤਰੀ ਪਾਰਟੀਆਂ ਲਿਆਓ, ਉਹਨਾਂ ਨਾਲ ਜੁੜੋ, ਖੇਤਰੀ ਪਾਰਟੀਆਂ ਨਾਲ ਬੰਦੇ ਨਾਲ, ਸੈਂਟਰ ਨੂੰ ਛੱਡੋ।
ਠੀਕ ਹੈ, ਠੀਕ ਹੈ। ਹਾਂਜੀ, ਸਾਡੇ ਚੰਨਾ ਜੀ, ਤੁਸੀਂ ਕੀ ਕਹਿਣਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੁਕਾਨਦਾਰਾਂ, ਵਪਾਰੀ ਵਰਗ ਨੇ, ਰਾਜਨੀਤਿਕ ਤੇ ਸਮਾਜ ਸੇਵੀ ਕੁਛ ਆਗੂਆਂ ਨੇ ਆਪਦਾ ਦਰਦ ਬਿਆਨ ਕੀਤਾ। ਇਹਨਾਂ ਦੇ ਇਹ ਤੋਂ ਪਤਾ ਲੱਗਦਾ ਵੀ ਉਹ ਕਿੰਨੇ ਕੁ ਸਰਕਾਰਾਂ ਤੋਂ ਦੁਖੀ ਆ। ਉਹਨਾਂ ਦੀ ਅਟਲ ਸੱਚਾਈ ਹੈ ਇਹ ਵੀ ਉਹ ਅੱਜ ਜਿਹੜੀ ਰਾਜਨੀਤੀ ਹੋ ਰਹੀ ਹੈ ਨਾ, ਉਹ ਬਦਲਾਖੋਰੀ ਦੀ ਹੋ ਰਹੀ ਹੈ। ਮੈਂਬਰ ਪਾਰਲੀਮੈਂਟ ਪਹਿਲਾਂ ਰਹੇ ਆ ਮੁਹੰਮਦ ਸਦੀਕ ਜੀ, ਉਹਨਾਂ ਦੀ ਵਾਕਿਆ ਹੀ ਪਰਫਾਰਮੈਂਸ ਜ਼ੀਰੋ ਰਹੀ ਆ। ਅਸੀਂ ਰਿਪੋਰਟ ਕਾਰਡ ਵੀ ਲਿਖ ਚੁੱਕੇ ਆ। ਹੁਣ ਜਿਹੜਾ ਮੈਂਬਰ ਪਾਰਲੀਮੈਂਟ ਹੋਣਾ ਚਾਹੀਦਾ, ਉਹ ਨਿਰਪੱਖ ਹੋਣਾ ਚਾਹੀਦਾ, ਵਿਕਾਸ ਕਰੇ। ਜਿਹੜੀ ਊਜਾ ਸਾਹਿਬ ਨੇ ਗੱਲ ਕੀਤੀ ਆ ਵੀ ਮੋਗੇ ਤੱਕ, ਜਿਹੜੀ ਕੋਟਕਪੂਰੇ ਤੋਂ ਮੋਗੇ ਤੱਕ ਰੇਲਵੇ ਲਾਈਨ ਵਿਛਾਈ ਜਾਵੇ ਤਾਂ ਜੋ ਚੰਡੀਗੜ੍ਹ ਤੱਕ ਸਾਨੂੰ ਸਹੂਲਤਾਂ ਮਿਲ ਸਕਣ, ਉਹ ਮੁੱਦਾ ਇਹਨਾਂ ਨੇ ਕਾਫੀ ਇਹ ਲੰਮੇ ਸਮੇਂ ਤੋਂ ਚੱਕਿਆ ਹੋਇਆ, ਪਰ ਉਹ ਇੱਥੇ ਵਾਅਦਾ ਤਾਂ ਕਰ ਜਾਂਦੇ ਆ, ਕੋਈ ਵੀ ਮੈਂਬਰ ਪਾਰਲੀਮੈਂਟ ਆ ਚਾਹੇ ਕੋਈ ਵਿਧਾਇਕ ਆ, ਪਰ ਨਹੀਂ, ਉਹ ਖਰੇ ਨਹੀਂ ਉਤਰਦੇ। ਹੁਣ ਵੀ ਇਹਨਾਂ ਤੋਂ ਆਸ ਰੱਖੀ ਸੀ ਕਿ ਇਹਨਾਂ ਨੇ ਆਮ ਆਦਮੀ ਪਾਰਟੀ ਤੋਂ, ਪਰ ਇਹਨਾਂ ਦੀ ਅੱਜ ਤੱਕ ਦੀ ਜਿਹੜੀ ਕਾਰਜਕਾਰੀ ਜ਼ੀਰੋ ਰਹੀ ਆ। ਹਜੇ ਵੀ ਮੈਂ bhagwantmaan ਸਰਕਾਰ ਨੂੰ ਬੇਨਤੀ ਕਰਦਾ ਵੀ ਤੁਹਾਡੇ ਹਜੇ 3 ਸਾਲ ਪਏ ਆ, ਤੁਸੀਂ ਆਪਦੀ ਇਹੋ ਜਿਹੀ ਕਾਰਜਕਾਰੀ ਦਿਖਾਓ, ਲੋਕ ਤੁਹਾਡੇ ਨਾਲ ਜੁੜ ਜਾਣ। ਜਿਹੜੀ ਉਹਨਾਂ ਨੇ ਆਸ ਰੱਖੀ ਹੈ ਤੁਹਾਡੇ ਤੇ, ਉਹ ਆਸ ਤੇ ਤੁਸੀਂ ਖਰੇ ਉਤਰੋ ਤਾਂ ਜੋ ਅੱਗੇ ਤੋਂ ਵੀ ਤੁਹਾਨੂੰ ਹੀ ਯਾਦ ਕਰਨ, ਤੁਹਾਨੂੰ ਹੀ ਚੁਣਨ ਇਹ।
ਚੰਨਾ ਜੀ, ਜਿਹੜੀ ਇਹ ਪੰਜਾਬ ਸਰਕਾਰ ਹੈ, ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਇਹਨਾਂ ਨੇ ਨਸ਼ਿਆਂ ਦੇ ਮੁੱਦਿਆਂ ਤੇ, ਬੇਅਦਬੀ ਦੇ ਮੁੱਦਿਆਂ ਤੇ ਔਰ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਉਸ ਦੇ ਮੁੱਦਿਆਂ ਤੇ ਜਿਹੜੇ ਇਹਨਾਂ ਨੇ ਇਹ ਸਰਕਾਰ ਬਣੀ ਸੀ, ਲੋਕਾਂ ਨੇ ਬਦਲਾਅ ਭਾਲਿਆ ਸੀ। ਉਸ ਤੋਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਜਿਹੜੀਆਂ ਇਹ ਮੰਗਾਂ ਜਿਹੜੀਆਂ ਉਹਨਾਂ ਨੇ ਕਹੀਆਂ ਸੀ ਲੋਕਾਂ ਨੂੰ, ਪੂਰੀਆਂ ਹੋਈਆਂ?
ਨਹੀਂ ਜੀ, ਬਿਲਕੁਲ ਨਹੀਂ ਪੂਰੀ ਹੋਈ। ਜੇ ਨਸ਼ੇ ਦੀ ਗੱਲ ਕਰੀਏ, ਨਸ਼ਾ ਵਧਿਆ, ਬਿਲਕੁਲ ਵਧਿਆ। ਤੁਸੀਂ ਅੱਜ ਹਰੇਕ ਗਲੀ ਮੋੜ ਤੇ ਤੁਹਾਨੂੰ ਨਸ਼ਾ ਮਿਲ ਜੂਗਾ, ਜਿਹੜੇ ਤਰ੍ਹਾਂ ਦਾ ਮਰਜ਼ੀ। ਆ ਸੁੰਨੀਆਂ ਸੜਕਾਂ ਸ਼ਾਮ ਨੂੰ ਹਨੇਰ ਹੁੰਦੇ ਜਾਓ, ਉੱਥੇ ਲੁੱਟਾਂ ਖੋਹਾਂ ਵਾਲੇ ਬੰਦੇ ਆਪ ਮਿਲ ਜਾਣਗੇ, ਮੁੰਡੇ ਆਪ ਮਿਲ ਜਾਣਗੇ, ਜੋ ਕਿ ਬੰਦਾ ਟੂ ਵੀਲ ਵਹੀਕਲ ਤੇ ਜਾ ਹੀ ਨਹੀਂ ਨਾ ਸਕਦਾ। ਉੱਥੇ ਤਾਂ ਨਾਲ ਦੀ ਨਾਲ ਉਹਦੇ ਕੁਛ ਨਾ ਕੁਛ ਮਾਰ ਕੇ ਉਹਨੂੰ ਸੁੱਟ ਕੇ ਲੁੱਟ ਖੋਹ ਕਰ ਲੈਂਦੇ ਆ। ਉਸ ਤੋਂ ਬਾਅਦ ਹੁਣ ਇੱਕ ਨਵਾਂ ਇਹਨਾਂ ਨੇ ਚਲਾਇਆ ਹੈਗਾ, ਜਿਹੜੇ ਲੁੱਟ ਖੋਹ ਵਾਲੇ ਆ, ਸੁੰਨ ਸੁੰਨ ਸੜਕ ਤੇ ਜਾ ਕੇ ਆਂਡਾ ਸ਼ੀਸ਼ੇ ਦੇ ਮਾਰਦੇ ਆ। ਜਦੋਂ ਅੱਗੋਂ ਅਗਲਾ ਵੈਪਰ ਚਲਾਉਂਦਾ ਕਾਰ ਦਾ ਜਾਂ ਹੋਰ ਵੀ ਇਕੱਲਾ ਵੈਪਰ ਚਲਾਉਂਦਾ ਤਾਂ ਉਹ ਹੋਰ ਧੁੰਦਲਾ ਹੁੰਦਾ, ਉਹਨੂੰ ਰੋਕਣਾ ਪੈ ਜਾਂਦਾ। ਉਸ ਤੋਂ ਬਾਅਦ ਉਹਦੀ ਲੁੱਟ ਖੋਹ ਕਰ ਲੈਂਦੇ ਆ। ਪਰ ਜੇ ਉਹ ਜਾਂਦਾ ਪ੍ਰਸ਼ਾਸਨ ਕੋਲੇ, ਪੁਲਿਸ ਪ੍ਰਸ਼ਾਸਨ ਕੋਲੇ ਜਾਂਦਾ, ਉੱਥੇ ਕੋਈ ਸੁਣਵਾਈ ਨਹੀਂ ਗੀ। ਮੈਂ ਇੱਥੇ ਜੇ ਗੱਲ ਕਰਾਂ ਪੁਲਿਸ ਪ੍ਰਸ਼ਾਸਨ ਦੀ, ਜਿਹੜੀ ਗਸ਼ਤ ਆ ਉਹ ਜ਼ਰੂਰ ਵਧਾਈ ਜਾਵੇ। ਪਹਿਲਾਂ ਵਧਾਈ ਸੀ, ਉਦੋਂ 2 ਕੁ ਮਹੀਨੇ ਇਹਨਾਂ ਨੇ ਆਪਦੀ ਵਧੀਆ ਕਾਰਜਕਾਰੀ ਦਿਖਾਈ, ਪਰ ਹੁਣ ਫੇਰ ਉਹੀ ਹਾਲ ਆ।
ਐਮਪੀ ਦੀ ਗੱਲ ਕਰੀਏ।
ਇਹ ਸਨ ਸਾਡੇ ਸ਼ਹਿਰ ਕੋਟਕਪੂਰਾ ਦੇ ਵਸਨੀਕ, ਵਪਾਰੀ ਭਰਾ ਤੇ ਆਮ ਲੋਕ, ਜਿਨ੍ਹਾਂ ਨੇ ਸਰਕਾਰ ਦੀਆਂ ਕਾਰਗੁਜ਼ਾਰੀਆਂ, ਮੌਜੂਦਾ ਸਰਕਾਰ ਦੀਆਂ ਔਰ ਪਿਛਲੀ ਸਰਕਾਰ ਦੀਆਂ ਵੀ, ਪਿਛਲੇ ਐਮਪੀ ਦੀਆਂ ਵੀ ਕਾਰਗੁਜ਼ਾਰੀਆਂ ਦੱਸੀਆਂ ਤੇ ਹੁਣ ਉਹ ਕੀ ਚਾਹੁੰਦੇ ਆ, ਉਹਨਾਂ ਮੁੱਦਿਆਂ ਤੇ ਉਹਨਾਂ ਨੇ ਚਾਨਣਾ ਪਾਇਆ। ਉਹਨਾਂ ਮੁੱਦਿਆਂ ਅੱਜ ਮੰਗ ਰੱਖੀ ਹੈ ਸੈਂਟਰ ਦੀ ਜਿਹੜੀ ਨਵੀਂ ਬਣਨ ਜਾ ਰਹੀ ਹੈ ਸਰਕਾਰ ਉਹਦੇ ਕੋਲੇ। ਤੇ ਹੁਣ ਦੇਖਣਾ ਹੋਵੇਗਾ ਆਉਣ ਵਾਲਾ ਸਮਾਂ ਕਿ ਕਿਸ ਤਰ੍ਹਾਂ ਦਾ ਆਉਂਦਾ ਹੈ ਔਰ ਕਿਹੜੀ ਸਰਕਾਰ ਬਣਦੀ ਹੈ। ਕੋਟਕਪੂਰਾ ਤੋਂ, ਜ਼ਿਲ੍ਹਾ ਫਰੀਦਕੋਟ ਤੋਂ ਤਰਸੇਮ ਚੋਪੜਾ, INDIA NEWS.